ਓਏ ਮੇਰੀ ਫੂਕੀ ਗਈ ਫਸਲ, ਦੁੱਖ ਦੱਸਾਂ ਕਿਹੜੇ ਕਿਹੜੇ, ਕਿੱਥੋਂ ਮੋੜੂੰਗਾ ਮੈਂ ਪੈਸੇ ਜਿਹੜੇ ਮਾਰਦੇ ਸੀ ਗੇੜੇ। ਓਏ ਮੇਰਾ ਵਾਲ ਵਾਲ ਹੋਇਆ ਪਿਆ ਪਹਿਲਾਂ ਹੀ ਕਰਜ਼ਾਈ, ਮੈਨੂੰ ਖਾਣ ਜੋਗਾ ਕਿਸੇ ਨੇ ਵੀ ਪੀਣ ਨਹੀਂ ਦੇਣਾ। ਓਏ ਮੈਨੂੰ ਨਾਜਰਾ ਕਣਕ ਨਾਲ ਸੜ ਜਾਣ ਦੇ, ਓਏ ਓਦਾਂ ਲੈਣੇ ਦੇਣੇ ਵਾਲਿਆਂ ਨੇ ਜੀਣ ਨਹੀਂ ਦੇਣਾ। ਓਏ ਮੈਨੂੰ ਨਾਜਰਾ ਕਣਕ ਨਾਲ ਸੜ ਜਾਣ ਦੇ, ਓਏ ਓਦਾਂ ਲੈਣੇ ਦੇਣੇ ਵਾਲਿਆਂ ਨੇ ਜੀਣ ਨਹੀਂ ਦੇਣਾ। ਮੈਂ ਸੋਚਿਆ ਸੀ ਹਾੜੀ ਤੋਂ ਕਈਆਂ ਦੇ ਪੈਸੇ ਮੋੜ ਦੂੰ, ਧੀ ਵੀ ਵਿਆਹ ਦੂੰਗਾ, ਕਈਆਂ ਨੂੰ ਹੱਥ ਜੋੜ ਦੂੰ। ਮੈਂ ਸੋਚਿਆ ਸੀ ਹਾੜੀ ਤੋਂ ਕਈਆਂ ਦੇ ਪੈਸੇ ਮੋੜ ਦੂੰ, ਧੀ ਵੀ ਵਿਆਹ ਦੂੰਗਾ, ਕਈਆਂ ਨੂੰ ਹੱਥ ਜੋੜ ਦੂੰ। ਓ ਜਿਹੜੇ ਹਿਸਾਬ ਨਾਲ ਸਵੇਰੇ ਲੋਕੀ ਆਣ ਖੜਦੇ, ਓਏ ਮੈਨੂੰ ਚਾਹ ਦਾ ਵੀ ਘੁੱਟ ਕਿਸੇ ਪੀਣ ਨਹੀਂ ਦੇਣਾ। ਓਏ ਮੈਨੂੰ ਨਾਜਰਾ ਕਣਕ ਨਾਲ ਸੜ ਜਾਣ ਦੇ, ਓਏ ਓਦਾਂ ਲੈਣੇ ਦੇਣੇ ਵਾਲਿਆਂ ਨੇ ਜੀਣ ਨਹੀਂ ਦੇਣਾ। ਓਏ ਮੈਨੂੰ ਨਾਜਰਾ ਕਣਕ ਨਾਲ ਸੜ ਜਾਣ ਦੇ, ਓਏ ਓਦਾਂ ਲੈਣੇ ਦੇਣੇ ਵਾਲਿਆਂ ਨੇ ਜੀਣ ਨਹੀਂ ਦੇਣਾ।